ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ, ਇੰਨਾ ਵਧੀਆ ਆਪਾਂ ਸਿਫਤਾਂ ਕਰਦੇ ਆ, ਉਹ ਤਾਂ ਰਿਹਾ ਸੀ ਕਿਉਂਕਿ ਉਹਨਾਂ ਨੂੰ ਇੱਕ ਅਕਾਲ ਤਖ਼ਤ ਸਾਹਿਬ ਦਾ ਇੱਕ ਡਰ ਸੀ। ਸਹੀ ਨੇਤਾ ਉਹੀ ਹੋ ਸਕਦਾ, ਸਹੀ ਪੋਲੀਟੀਕਲ ਪਾਰਟੀ ਉਹੀ ਹੋ ਸਕਦੀ ਆ ਜਿਹਨੂੰ ਧਰਮ ਦਾ ਭੈ ਹੋਵੇ। ਇਹ ਕਿਹੜੀ ਪਾਰਟੀ ਬਣਨ ਜਾ ਰਹੀ ਹੈ, ਇਹ ਅਕਾਲ ਤਖ਼ਤ ਦੇ ਹੁਕਮ ਦੇ ਅਨੁਸਾਰ ਬਣਨ ਜਾ ਰਹੀ ਹੈ। ਇਹਨੂੰ ਉੱਥੋਂ ਭੈ ਹੈਗਾ ਆ। ਉਹ ਗੁਰੂ ਸਾਹਿਬ ਦੇ ਬਿਲਕੁਲ ਸਨਮੁਖ ਹੋ ਕੇ ਹਰੇਕ ਗੱਲ ਹੋਈ ਆ ਕੋਈ, ਪਰ ਮਿੰਟੋ ਮਿੰਟੀ ਟੁੱਟ ਟੁੱਟ ਕੇ ਆਉਣ ਨੂੰ ਤਿਆਰ ਆ। ਹਰੇਕ ਬੰਦੇ ਕਹਿੰਦੇ ਵੱਧ ਤੋਂ ਵੱਧ ਪਰਚੀਆਂ ਲੈ ਕੇ ਆਇਓ, ਅਸੀਂ ਮੈਂਬਰਸ਼ਿਪ ਕਰਾਂਗੇ।
ਜੀ
ਆ ਸਾਨੂੰ ਆਪ ਆਉਂਦੇ ਹੋਏ ਨੂੰ ਉਹਨਾਂ ਨੇ ਕਿਹਾ ਕਿ
ਜੀ, ਲੀਡਰਸ਼ਿਪ ਤੇ ਭਰੋਸਾ ਤੁਹਾਨੂੰ ਜਿਹੜੀ ਲੀਡਰਸ਼ਿਪ ਇਹਦੇ 'ਚ ਅੱਗੇ ਲਗਾਈ ਗਈ ਹੈ ਸੰਗਤ ਦੇ ਵੱਲੋਂ ਜਾਂ ਜਥੇਦਾਰ ਸਾਹਿਬ ਦੇ ਵੱਲੋਂ?
ਬਿਲਕੁਲ ਜੀ ਭਰੋਸਾ ਆ, ਕਿਉਂਕਿ ਇਹ ਅਕਾਲ ਤਖ਼ਤ ਦੇ ਹੁਕਮਾਂ ਅਨੁਸਾਰ ਚੱਲ ਰਹੀ ਹੈ।
ਜੀ।
ਜੇ ਵੀ ਅਕਾਲ ਤਖ਼ਤ ਦੇ ਹੁਕਮਾਂ ਦੇ ਅਨੁਸਾਰ ਨਾ ਚੱਲਦੀ, ਹੋ ਸਕਦਾ ਸ਼ਾਇਦ ਅਸੀਂ ਇੱਥੇ ਨਾ ਖੜੇ ਹੁੰਦੇ ਤੇ ਨਾ ਇਹ ਪਰਚੀਆਂ ਲੈ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi TV USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। 2 ਦਸੰਬਰ ਦੇ ਫੈਸਲਿਆਂ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਪਾੜ ਪਿਆ ਹੋਇਆ, ਉਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ ਤੇ ਫਿਰ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੁੰਦਾ ਜਥੇਦਾਰ ਸਾਹਿਬ ਦੇ ਵੱਲੋਂ 7 ਮੈਂਬਰੀ ਕਮੇਟੀ ਨੂੰ ਕਿ ਤੁਸੀਂ ਆਪਣੇ ਪੱਧਰ ਤੇ ਜਿਹੜੀ ਭਰਤੀ ਹੈ ਮੁਹਿੰਮ ਨੂੰ ਸ਼ੁਰੂ ਕਰੋ, ਤੇ ਹੁਣ 5 ਮੈਂਬਰੀ ਜਿਹੜੀ ਰਹਿ ਗਈ ਹੈ ਉਹ ਕਮੇਟੀ, ਉਸਨੇ ਭਰਤੀ ਸ਼ੁਰੂ ਕੀਤੀ ਹੈ। ਅੱਜ ਜਲੰਧਰ 'ਚ ਇਕੱਤਰਤਾ ਸੀ ਤੇ ਜਿਹੜੀਆਂ ਪਰਚੀਆਂ ਨੇ ਉਹ ਵੀ ਵੰਡੀਆਂ ਗਈਆਂ ਨੇ, ਦੇਖ ਸਕਦੇ ਹੋ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ। ਪਰ ਜਿਹੜੀ ਸੰਗਤ ਨੇ ਪਰਚੀਆਂ ਲਈਆਂ ਨੇ, ਇਹ ਭਰਤੀ ਦੇ ਲਈ ਉਹਨਾਂ ਨੇ ਇਹ ਕਾਪੀਆਂ ਲਈਆਂ ਨੇ, ਉਹਨਾਂ ਦਾ ਕੀ ਰੁਝਾਨ ਹੈ, ਕੀ ਸੋਚਦੇ ਨੇ ਉਹ ਇਸ ਪਾਰਟੀ ਦੇ ਬਾਰੇ, ਜਿਹੜੀ ਪਾਰਟੀ ਦੀ ਭਰਤੀ ਦੇ ਬਾਰੇ, ਉਹਨਾਂ ਤੋਂ ਜਾਣਦੇ ਹਾਂ। ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਜੀ
ਬਿਲਕੁਲ ਜੀ, ਤੁਸੀਂ ਸਹੀ ਸਵਾਲ ਕੀਤਾ ਵੀ ਅਸੀਂ ਕੀ ਮਹਿਸੂਸ ਕਰਦੇ ਹਾਂ। ਦੇਖੋ, ਇਸ ਮੀਟਿੰਗ ਤੋਂ ਪਹਿਲਾਂ ਅੰਦਰ ਢਾਡੀ ਸਿੰਘ ਲੱਗੇ ਸੀਗੇ, ਉਹਨਾਂ ਨੇ ਬੜਾ ਵਿਸਤਾਰ ਸਹਿਤ ਦੱਸਿਆ ਮਹਾਰਾਜਾ ਰਣਜੀਤ ਸਿੰਘ ਦਾ।
ਠੀਕ ਹੈ ਜੀ।
ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ, ਇੰਨਾ ਵਧੀਆ ਆਪਾਂ ਸਿਫਤਾਂ ਕਰਦੇ ਹਾਂ, ਉਹ ਤਾਂ ਰਿਹਾ ਸੀ ਕਿਉਂਕਿ ਉਹਨਾਂ ਨੂੰ ਇੱਕ ਅਕਾਲ ਤਖ਼ਤ ਸਾਹਿਬ ਦਾ ਇੱਕ ਡਰ ਸੀ। ਸਮਾਜਿਕ ਤੌਰ ਤੇ ਸਹੀ ਕੰਮ ਉਹੀ ਕਰ ਸਕਦਾ ਜਿਹਨੂੰ ਧਰਮ ਦਾ ਭੈ ਹੋਵੇ। ਜਿਹੜਾ ਧਰਮ ਹੈਗਾ ਆ, ਆਪਾਂ ਨੂੰ ਸਿੱਧੇ ਰਾਹੇ ਪਾਉਂਦਾ ਆ, ਉਹਦੇ ਧਰਮ ਦੇ ਡਰ ਤੋਂ ਹੀ ਆਪਾਂ ਸਹੀ ਕੰਮ ਕਰਦੇ ਆ। ਹੁਣ ਦੇਖੋ, ਪਿਛਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੇ ਵੀ ਬਹੁਤ ਗਲਤੀਆਂ ਲੁੱਟ ਖਸੁੱਟ ਕੀਤੀ ਤੇ ਅਕਾਲੀ ਦਲ ਵੱਲੋਂ ਵੀ ਬਹੁਤ ਬੁਰਾ ਹਾਲ ਹੋਇਆ, ਬੇਅਦਬੀਆਂ ਹੋਈਆਂ ਵੱਖ-ਵੱਖ ਤਰ੍ਹਾਂ ਦੇ ਕਿਹੜੇ ਆ, ਲੋਕਾਂ ਨੇ ਬਿਲਕੁਲ ਨਕਾਰ ਦਿੱਤਾ। ਉਹ ਤੋਂ ਇੱਕੋ ਹੀ ਗੱਲ ਸਾਬਤ ਹੁੰਦੀ, ਸਿੱਧ ਹੁੰਦੀ ਆ ਕਿ ਇਹ ਧਰਮ ਦਾ ਕਿਹੜਾ ਭੈ ਨਹੀਂ ਰਹਿ ਗਿਆ ਸੀਗਾ। ਠੀਕ ਹੈ ਜੀ। ਹੁਣ ਅਕਾਲ ਤਖ਼ਤ ਤੇ ਜਾ ਕੇ ਮਾਫੀਨਾਮਾ ਸਾਰਾ ਕੁਝ ਹੋਇਆ, ਉਹ ਤੋਂ ਬਾਅਦ ਵੀ ਉਹਨਾਂ ਨੇ ਲੋਕੀ ਮਾਮਲਾ ਟਾਲ ਦੇਵਾਂਗੇ, ਲੇਕਿਨ ਉਹਨਾਂ ਨੂੰ ਫਿਰ ਵੀ ਜਿਹੜੀ ਕਾਰਵਾਈਆਂ ਹੋਈਆਂ ਤੁਸੀਂ ਦੇਖਿਆ, ਉਹ ਤੋਂ ਇਦਾਂ ਲੱਗਾ ਵੀ ਧਰਮ ਦਾ ਭੈ ਨਹੀਂ ਹੈਗਾ।
ਇਹੀ ਕਹਿਤਾ ਵੀ ਅਸੀਂ ਮਾਮਲਾ ਟਾਲਣ ਲਈ ਗਏ।
ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ, ਹੁਣ ਆਮ ਆਦਮੀ ਪਾਰਟੀ ਦੇ ਉਹਦਾ ਵੀ ਬੁਰਾ ਹਾਲ ਹੈ, ਕਾਂਗਰਸ ਦਾ ਬੁਰਾ ਹਾਲ ਹੈ। ਇੱਕ ਅਸੀਂ ਆਸ ਰੱਖਦੇ ਹਾਂ, ਇੱਕ ਨਾਗਰਿਕ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ, ਬਾਕੀ ਹੋਰ ਕਿਹੜੀਆਂ ਜਾਤ ਪਾਤ ਬਰਾਦਰੀਆਂ ਧਰਮਾਂ ਦੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਸਹੀ ਨੇਤਾ ਉਹੀ ਹੋ ਸਕਦਾ, ਸਹੀ ਪੋਲੀਟੀਕਲ ਪਾਰਟੀ ਉਹੀ ਹੋ ਸਕਦੀ ਆ ਜਿਹਨੂੰ ਧਰਮ ਦਾ ਭੈ ਹੋਵੇ। ਇਹ ਕਿਹੜੀ ਪਾਰਟੀ ਬਣਨ ਜਾ ਰਹੀ ਹੈ, ਇਹ ਅਕਾਲ ਤਖ਼ਤ ਦੇ ਹੁਕਮ ਦੇ ਅਨੁਸਾਰ ਬਣਨ ਜਾ ਰਹੀ ਹੈ। ਇਹਨੂੰ ਉੱਥੋਂ ਭੈ ਹੈਗਾ ਆ। ਉਹ ਗੁਰੂ ਸਾਹਿਬ ਦੇ ਬਿਲਕੁਲ ਸਨਮੁਖ ਹੋ ਕੇ ਹਰੇਕ ਗੱਲ ਹੋਈ ਆ, ਕੋਈ ਪੈਲਸ ਵਿੱਚ ਨਹੀਂ ਹੋਈ, ਕੋਈ ਇੱਧਰ ਨਹੀਂ ਹੋਈ। ਉਹਨਾਂ ਨੇ ਬਕਾਇਦਾ ਤੌਰ ਤੇ ਆਪਾਂ ਨੂੰ ਸ਼ਾਦੀ ਦਿੱਤੀ ਆ ਔਰ ਆਪਾਂ ਵੀ ਨਿਰਾਸ਼ ਹੈਗੇ ਆ। ਆਪਾਂ ਵੀ ਆਸ ਰੱਖਦੇ ਆ ਵੀ ਇਹ ਜਿਹੜੀ ਪਾਰਟੀ ਬਣਨ ਜਾ ਰਹੀ ਆ, ਇਹਦੀ ਵੱਧ ਤੋਂ ਵੱਧ ਭਰਤੀ ਹੋਵੇ, ਇਹ ਪਾਰਟੀ ਵਿਸ਼ਾਲ ਰੂਪ ਧਾਰਨ ਕਰੇ ਔਰ ਸੱਤਾ ਵਿੱਚ ਆਵੇ। ਆਪਣੇ ਪੰਜਾਬ ਦੇ ਜਿਹੜੇ ਕੰਮ ਹੈਗੇ ਆ, ਚਾਹੇ ਉਹ ਸਮਾਜਿਕ ਕੰਮ ਹੈਗੇ ਆ, ਚਾਹੇ ਧਾਰਮਿਕ ਕੰਮ ਹੈਗੇ ਆ, ਕੁਝ ਵੀ ਹੈਗਾ ਆ, ਜਾਤ ਪਾਤ ਤੋਂ ਨਿਰਪੱਖ ਹੋ ਕੇ ਚੱਲੇ, ਧਰਮ ਨਿਰਪੱਖ ਪਾਰਟੀ ਇਹ ਬਣੇ, ਧਰਮ ਨੂੰ ਮੁੱਖ ਰੱਖਦਿਆਂ ਬਣੇ।
ਇਸ ਗੱਲ ਤੇ ਜਰਾ ਚਾਨਣਾ ਪਾ ਦਿਓ, ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਇਸ ਗੱਲ ਤੇ ਚਾਨਣਾ ਪਾਇਓ ਵੀ ਤੁਸੀਂ ਹੁਣ ਕਾਪੀਆਂ ਲੈ ਕੇ ਤਾਂ ਜਾ ਰਹੇ ਹੋ, ਕੀ ਰਣਨੀਤੀ ਹੈ ਤੁਹਾਡੀ, ਕਿੱਦਾਂ ਤੁਸੀਂ JOINING ਕਰਾਓਗੇ, ਕਿੱਦਾਂ ਪਰਚੀਆਂ ਤੁਸੀਂ ਇਹ ਜਦੋਂ ਭਰੋਗੇ ਤਾਂ ਸੰਗਤ ਨੂੰ ਕਹਿਣਾ ਕੀ ਹੈ ਤੁਹਾਡਾ?
ਹਾਂਜੀ ਹਾਂਜੀ। ਦੇਖੋ ਜੀ, ਸੰਗਤ ਦਾ ਕਹਿਣਾ ਇਹ ਹੈ, ਜਿਹੜੀ ਤੁਹਾਨੂੰ ਮੈਂ ਗੱਲ ਕਹਿ ਰਿਹਾ ਉਹਨੂੰ ਅਕਾਲ ਤਖਤ ਵਾਲੀ ਗੱਲ ਦੱਸਾਂਗੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਾਂਗੇ। ਫਿਰ ਅਕਾਲ ਤਖਤ ਦਾ ਜਿਹੜਾ ਡਰ ਸੀ, ਭੈ ਸੀ, ਉਹਦੀ ਵਜ੍ਹਾ ਦੇ ਨਾਲ ਇਹ ਮਹਾਰਾਜਾ ਰਣਜੀਤ ਸਿੰਘ ਇੰਨਾ ਵਧੀਆ ਰਾਜ ਕਰਕੇ ਗਿਆ। ਤਾਂ ਆਪਾਂ ਜੁੜੀਏ, ਸੰਗਤ ਨੂੰ ਬੇਨਤੀ ਕਰਾਂਗੇ। ਹੁਣ ਬੇਨਤੀ ਹਲਕੀ ਜਿਹੀ ਬੇਨਤੀ ਕਰਨ ਦੀ ਲੋੜ ਆ, ਸੰਗਤ ਤਾਂ ਟੁੱਟੀ ਪਈ ਆ। ਆਮ ਆਦਮੀ ਪਾਰਟੀ ਵਿੱਚ ਤਾਂ ਕੁਝ ਲੋਕ ਜਿਹੜੇ ਆਪਣੇ ਭੈਣ ਭਰਾ ਆ ਨਾ, ਕਈ ਲੋਕਾਂ ਨੂੰ ਹੁੰਦਾ ਆ ਵੀ ਅਸੀਂ ਸਮਾਜ ਵਿੱਚ ਰਹਿਣਾ ਆ, ਵੀ ਸੱਤਾਧਾਰੀ ਪਾਰਟੀ ਇਹਦੇ ਨਾਲ ਜੁੜ ਜਾਈਏ, ਪਰ ਮਿੰਟੋ ਮਿੰਟੀ ਟੁੱਟ ਟੁੱਟ ਕੇ ਆਉਣ ਨੂੰ ਤਿਆਰ ਆ।
ਹਾਂ
ਹਰੇਕ ਬੰਦੇ ਕਹਿੰਦੇ ਵੱਧ ਤੋਂ ਵੱਧ ਪਰਚੀਆਂ ਲੈ ਕੇ ਆਇਓ, ਅਸੀਂ ਮੈਂਬਰਸ਼ਿਪ ਕਰਾਂਗੇ।
ਜੀ
ਆ ਸਾਨੂੰ ਆਪ ਆਉਂਦੇ ਹੋਏ ਨੂੰ ਉਹਨਾਂ ਨੇ ਕਿਹਾ ਕਿ ਰੁਝੇਵੇਂ 'ਚ ਹੈਗੇ ਆ।
ਜੀ,
ਇੱਕ ਦੁਆਬੇ ਦੀ ਪ੍ਰੋਬਲਮ ਇਹ ਹੈਗੀ ਆ, ਦੁਆਬੇ ਵਿੱਚ ਸੰਗਤ ਕਿਹੜੀ ਹੈਗੀ ਵੀ ਘੱਟ ਆ, NRI ਜ਼ਿਆਦਾ ਹੈਗੇ ਆ, ਪਰ ਕਿਹੜੇ ਸਾਡੇ ਸ਼ਡਿਊਲ ਕਾਸਟ ਭਰਾ ਵੀ ਆ, ਉਹ ਵੀ ਬੜਾ ਉਹਨਾਂ ਵਿੱਚ ਵੀ ਉਤਸ਼ਾਹ ਸੀ, ਉਹ ਵੀ ਨਿਰਾਸ਼ ਹੈਗੇ, ਉਹਨਾਂ ਨੂੰ ਵੀ ਸਮਝ ਨਹੀਂ ਲੱਗਦੀ ਕਿੱਧਰ ਜਾਈਏ।
NRI ਬਹੁਤ। ਇਹ ਲੀਡਰਸ਼ਿਪ ਤੇ ਭਰੋਸਾ ਤੁਹਾਨੂੰ, ਜਿਹੜੀ ਲੀਡਰਸ਼ਿਪ ਇਹਦੇ 'ਚ ਅੱਗੇ ਲਗਾਈ ਗਈ ਹੈ ਸੰਗਤ ਦੇ ਵੱਲੋਂ ਜਾਂ ਜਥੇਦਾਰ ਸਾਹਿਬ ਦੇ ਵੱਲੋਂ?
ਬਿਲਕੁਲ ਜੀ ਭਰੋਸਾ ਆ, ਕਿਉਂਕਿ ਉਹ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਚੱਲ ਰਹੀ ਹੈ।
ਜੀ
ਜੇ ਵੀ ਅਕਾਲ ਤਖਤ ਦੇ ਹੁਕਮਾਂ ਦੇ ਅਨੁਸਾਰ ਨਾ ਚੱਲਦੀ, ਹੋ ਸਕਦਾ ਸ਼ਾਇਦ ਅਸੀਂ ਇੱਥੇ ਨਾ ਖੜੇ ਹੁੰਦੇ ਤੇ ਨਾ ਇਹ ਪਰਚੀਆਂ ਲੈਂਦੇ।
ਹਾਂ
ਇਹੀ ਕਾਰਨ ਆ, ਇੱਕ ਧਰਮ ਦਾ ਭੈ ਆ, ਅਕਾਲ ਤਖਤ ਦੇ ਹੁਕਮਾਂ ਅਨੁਸਾਰ ਚੱਲ ਰਹੇ ਆ ਤੇ ਸੰਗਤ ਨਾਲ ਜੁੜ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਸੋ ਦੇਖ ਸਕਦੇ ਹੋ ਇਹ ਉਹ ਪਰਚੀਆਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ, ਕਾਪੀਆਂ ਨੇ, ਉੱਪਰ ਲਿਖਿਆ ਹੋਇਆ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਕੀ ਹੁਣ ਇਹ ਜਿਹੜੀ ਭਰਤੀ ਹੈ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜੀ ਹੋ ਰਹੀ ਹੈ, ਇਹ ਕਿਵੇਂ ਨੇਪਰੇ ਚੜੇਗੀ, ਕਿਵੇਂ ਸੰਗਤ ਇਸ ਨਾਲ ਜੁੜ ਕੇ ਕਿਹੋ ਜਿਹੀਆਂ ਤਬਦੀਲੀਆਂ ਲਿਆਉਂਦੀ ਹੈ, ਸਮਾਂ ਬਿਆਨ ਕਰੂਗਾ। ਤੁਸੀਂ ਵਿਚਾਰ ਸੁਣੇ ਨੇ ਸੰਗਤ ਦੇ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।